ਗੁਰੂ ਨੇ ਸਾਨੂੰ ਉਦਮ ਸਿਖਾਇਆ ਹੈ ਕਿ ਉਦਮ ਕਰਨਾ ਹੈ। ਜਦੋਂ ਕਿਸੇ ਦੇ ਅੰਦਰ ਉਦਮ ਵਾਲੀ ਬਿਰਤੀ ਪੈਦਾ ਹੋ ਜਾਵੇ ਨਾ, ਫਿਰ ਉਹ ਬਹੁਤ ਉੱਚੀ ਉਡਾਰੀ ਮਾਰ ਜਾਂਦਾ ਹੈ। ਉਦਮ ਕਰਨਾ ਜ਼ਰੂਰੀ ਹੈ। ਗੁਰੂ ਨੇ ਸਾਨੂੰ ਉਦਮ ਸਿਖਾਇਆ ਕਿ ਉਦਮ ਕਰੇ ਬੰਦੇ। ਮਹਾਰਾਜ ਕਹਿੰਦੇ, ਉਦਮ ਕਰੇਂਦਿਆ ਜੀਉ ਤੂੰ ਕਮਾਵਦਿਆਂ ਸੁਖ ਭੁੰਚ, ਧਿਆਇਂਦਿਆ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਕਿ ਉਦਮ ਵੀ ਕਰ ਕਮਾ, ਦੁਨਿਆਵੀ ਸੁਖ ਭੋਗੇਗਾ, ਪਰ ਚੇਤੇ ਰੱਖੀ ਨਾਲ ਰੱਬ ਦਾ ਨਾਮ ਜਪੀ। ਜੇ ਰੱਬ ਦਾ ਨਾਮ ਨਹੀਂ ਜਪੇਗਾ ਤਾਂ ਚਿੰਤਾ ਖੜੀ ਹੋ ਜਾਏਗੀ। ਉਦਮ ਕਰ। उकाबी रूह जब बेदार होती है जवानों में, नजर आती है उनको अपनी मंजिल आसमानों में। ਉਕਾਬ ਇੱਕ ਪੰਛੀ ਹੈ, ਉੱਚੀ ਉਡਾਰੀ ਮਾਰਦਾ ਹੈ ਬਾਜ ਵਰਗਾ। ਉਹਦੇ ਵਿੱਚੋਂ ਹੀ ਹੈ, ਇੱਕ ਬਾਜ ਦੀ ਕੁੱਲ ਵਿੱਚੋਂ ਹੀ ਹੈ ਉਕਾਬੀ ਪੰਛੀ। ਜਦੋਂ ਕਿਸੇ ਜਵਾਨ ਦੇ ਅੰਦਰ ਉਹਦੀ ਰੂਹ ਜਾਗਦੀ ਹੈ ਨਾ, ਫਿਰ ਉਸ ਜਵਾਨ ਨੂੰ ਆਪਣੀ ਮੰਜ਼ਿਲ ਅਸਮਾਨਾਂ 'ਚ ਨਜ਼ਰ ਆਉਂਦੀ ਹੈ। ਜੇ ਉਹ ਚਾਹੇ ਕੁਝ ਵੀ ਕਰ ਸਕਦਾ ਹੈ। ਜਿਵੇਂ ਇੱਕ ਫੁੱਲ ਚਾਹੇ ਨਾ ਗੁਲਦਸਤਾ ਬਣ ਸਕਦਾ ਹੈ, ਇੱਕ ਲਹਿਰ ਚਾਹੇ ਤਾਂ ਉਹ ਤੂਫਾਨ ਵੀ ਬਣ ਸਕਦੀ ਹੈ। ਇੱਕ ਮੌਜ ਮਚਲ ਜਾਏ तो तूफान बन जाए, ਇੱਕ ਫੂਲ ਅਗਰ ਚਾਹੇ तो ਗੁਲਸਤਾਨ ਬਣ ਜਾਏ। ਗੱਲ ਤਾਂ ਅੰਦਰੋਂ ਹੌਸਲਾ ਪੈਦਾ ਕਰਨੀ ਹੈ ਨਾ, ਕਿ ਅੰਦਰੋਂ ਹੌਸਲਾ ਪੈਦਾ ਕਰਨਾ। ਜਿਹੜਾ ਕਹਿੰਦਾ ਜੀ ਮੈਂ ਕਰ ਨਹੀਂ ਸਕਦਾ, ਮੇਰੇ ਕੋਲੋਂ ਹੋਣਾ ਨਹੀਂ, ਉਹ ਫਿਰ ਮਾਨਸਿਕ ਤੌਰ ਤੇ ਇੰਨਾ ਕਮਜ਼ੋਰ ਹੋ ਜਾਂਦਾ ਨਾ, ਉਹਨੂੰ ਜਿੰਨਾ ਮਰਜ਼ੀ ਤੁਸੀਂ ਹੌਸਲਾ ਦੇਈ ਜਾਵੋ, ਕੁਝ ਨਹੀਂ ਕਰ ਸਕਦਾ। ਜਿਹੜਾ ਕਹਿੰਦਾ ਕਿ ਮੈਂ ਕਰ ਸਕਦਾ, ਮੇਰੇ ਕੋਲੋਂ ਹੋ ਸਕਦਾ ਹੈ, ਜੇ ਦੂਜਾ ਬੰਦਾ ਕਰ ਸਕਦਾ ਤਾਂ ਮੈਂ ਵੀ ਕਰ ਸਕਦਾ ਹਾਂ, ਤਾਂ ਉਹ ਕਰ ਵੀ ਜਾਂਦਾ ਹੈ। ਇਸ ਤਰ੍ਹਾਂ ਦੀ ਉਦਾਹਰਨ ਵੀ ਮਹਾਰਾਜ ਨੇ ਬਾਣੀ 'ਚ ਇੱਕ ਦਿੱਤੀ ਹੈ। ਗੁਰੂ ਅਰਜਨ ਸਾਹਿਬ ਜੀ ਦਾ ਇੱਕ ਪਾਵਨ ਬਚਨ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ। ਕਹਿੰਦੇ ਜਦੋਂ ਭਗਤ ਧੰਨਾ ਜੀ ਨੇ ਸੁਣਿਆ ਕਿ ਨਾਮਦੇਵ ਨੇ ਰੱਬ ਨੂੰ ਪਾ ਲਿਆ, ਕਬੀਰ ਨੇ ਪਾ ਲਿਆ, ਫਿਰ ਰਵਿਦਾਸ ਜੀ ਨੇ ਪਾ ਲਿਆ, ਸੈਣ ਜੀ ਨੇ ਪਾ ਲਿਆ, ਤੇ ਭਗਤ ਧੰਨੇ ਦੇ ਮਨ ਦੇ ਅੰਦਰ ਵੀ ਇੱਕ ਚਾਅ ਪੈਦਾ ਹੋਇਆ ਕਿ ਮਨਾ ਜੇ ਇਹ ਪਾ ਸਕਦੇ ਤਾਂ ਮੈਂ ਵੀ ਪਾ ਸਕਦਾ, ਮੈਂ ਵੀ ਰੱਬ ਦੀ ਭਗਤੀ ਕਰਕੇ ਉਹਨੂੰ ਪਾ ਸਕਦਾ ਹਾਂ। ਇਹ ਬਿਧ ਸੁਣ ਕੇ ਜਾਟੜੋ ਉਠ ਭਗਤੀ ਲਾਗਾ, ਮਿਲੇ ਪੁਰਤੱਖ ਗੁਸਾਈਆਂ ਧੰਨਾ ਬੜ ਭਾਗਾ। ਇਹ ਉਦਮ ਦੀ ਉਹ ਗੱਲ ਹੈ ਨਾ, ਸ਼ਬਦ ਦੀ ਆਰੰਭਤਾ ਹੈ ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆਦ ਦਾਮ ਕੋ ਛੀਪਰੋ ਹੋਇਓ ਲਾਖੀਣਾ। ਇੱਥੋਂ ਇਹ ਸ਼ਬਦ ਦੀ ਆਰੰਭਤਾ ਹੈ। ਦੀਆਂ ਆਖਰੀ ਪੰਕਤੀਆਂ ਨੇ ਕਿ ਭਗਤ ਧੰਨਾ ਜੀ ਵੀ ਰੱਬ ਨੂੰ ਪਾ ਕੇ ਗੱਲਾਂ ਸੁਣ ਸੁਣ ਕੇ। ਉਦਮ ਦੀ ਗੱਲ ਹੈ ਨਾ, ਜਦੋਂ ਉਦਮ ਕਰਦਾ ਹੈ ਕੋਈ ਬੰਦਾ ਫਿਰ ਸਭ ਕੁਝ ਕਰ ਸਕਦਾ ਹੈ।